ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਕਬੱਡੀ ਅਪਡੇਟ 2K ਤੇ। ਅੱਜ ਗੱਲ ਕਰਦੇ ਆਂ, ਕਹਿੰਦੇ ਫਰਿਆਦ ਵੀ ਕਹਿੰਦੇ ਪਹੁੰਚ ਗਿਆ ਪੰਜਾਬ ਦੀ ਧਰਤੀ ਤੇ। ਅੱਜ ਖੇਡਿਆ ਕਹਿੰਦੇ ਪੰਜਾਬ ਦੀ ਧਰਤੀ ਤੇ ਪਹਿਲਾ ਕੱਪ। ਕਹਿੰਦੇ ਕੈਨੇਡਾ ਦਾ ਸੀਜ਼ਨ ਖੇਡਣ ਤੋਂ ਬਾਅਦ ਅੱਜ ਪੰਜਾਬ ਖੇਡਿਆ ਪਹਿਲਾ ਕੱਪ। ਕਹਿੰਦੇ ਚੋਬਰ ਨੇ ਸਿਰਾ ਕਰਵਾਤਾ ਅੱਜ ਪਹਿਲਾ ਕੱਪ ਖੇਡਣ ਨਾਲ ਹੀ। ਕਹਿੰਦੇ ਪਹਿਲੇ ਕੱਪ ਤੇ ਹੀ ਖੇਡ ਕੇ ਬੈਸਟ ਬਣਿਆ ਕਹਿੰਦੇ ਜਾਫੀ। 31,000 ਸੀ ਬੈਸਟਾਂ ਨੂੰ। ਦੇਖੋ ਕਹਿੰਦੇ ਅੱਜ ਬੈਸਟਾਂ ਵਾਲੇ ਜੱਫੇ ਤੇ ਸਿਰੇ ਦਾ ਪ੍ਰਦਰਸ਼ਨ ਕੀਤਾ ਚੋਬਰ ਨੇ ਅੱਜ। ਕੌਣ ਕੌਣ ਪਿਆਰ ਕਰਦਾ, ਦੇਖੋ ਵੀਡੀਓ 'ਚ, ਕਰੋ ਕਮੈਂਟ।
ਰੇਡ ਪਾਉਣ ਲਈ ਆ ਗਿਆ।
ਲਓ
ਚਾਰ ਜਾਫੀ ਤਿਆਰ ਨੇ।
ਅਨਿਲ ਹਰਿਆਣੇ ਵਾਲਾ ਇਸ ਵੇਲੇ ਰੇਡ ਪਾਉਣ ਦੇ ਲਈ ਵਾਧਾ ਜਾ ਰਿਹਾ ਮੇਰੇ ਵੀਰੋ, ਹਰਿਆਣੇ ਵਾਲਾ ਅਨਿਲ। ਇੱਕ ਕੰਨੀ ਤੇ ਫਰਿਆਦ ਸ਼ਕਰਪੁਰੀਆ, ਕੁਲਵਿੰਦਰ ਸਿੰਘ ਜੀ ਮਾਨ ਐਲਾਨ ਕਰਵਾਉਂਦੇ ਨੇ, ਤਿੰਨ ਜੱਫੇ ਫਰਿਆਦ ਦੇ ਤੇ 3100। ਆਓ ਅਨਿਲ, ਅਨਿਲ ਹਰਿਆਣੇ ਵਾਲਾ, ਪੁੱਠੀ ਕੈਂਚੀ, ਹੁਣ ਗੱਲ ਗੱਲ ਟਿਕਾਣੇ, ਇੱਕ ਜੱਫਾ, ਇੱਕ ਜੱਫਾ ਫਰਿਆਦ ਸ਼ਕਰਪੁਰੀਆ ਨੇ ਲਾ ਕੇ ਬੱਲੇ ਬੱਲੇ ਕਰਵਾਤੀ ਏ। ਅਮਰ, ਕੋਈ ਗੱਲ ਨਹੀਂ, ਥੋੜਾ ਪਿੱਛੇ ਹਟ ਜਾਈਏ।
ਲਓ ਪਿੱਛੇ ਹਟ ਜਾਣਗੇ, ਰੇਡ ਨੰਨੀ ਦੀ ਪਈ ਹੋਈ ਹੈ। ਇਧਰ ਚਾਰ ਜਾਫੀ ਤਿਆਰ ਨੇ। ਓ ਫਰਿਆਦ, ਓ ਫਰਿਆਦ, ਓ ਫਰਿਆਦ, ਓ ਨੰਨੀ ਆਇਆ ਹੋਇਆ ਏ।
ਏ ਨੰਨੀ, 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 ਨੰਨੀ। ਆਓ ਸਾਹਮਣੇ, ਨੰਨੀ, ਨੰਨੀ, ਨੰਨੀ। ਆਓ ਸਾਹਮਣੇ ਇਸ ਵੇਲੇ ਨੰਨੀ, ਨੰਨੀ ਤੇ ਫਰਿਆਦ, ਨੰਨੀ ਤੇ ਫਰਿਆਦ, ਨੰਨੀ ਤੇ ਫਰਿਆਦ, ਨੰਨੀ ਤੇ। ਲੈ ਵੀ ਕੁਲਵਿੰਦਰ ਮਾਨ ਜੀ, ਹੁਣ ਦਿਓ ਜੀ 5100। ਆਹ ਜੱਫੇ ਤੇ ਬਣਦਾ ਏ, ਆਹ ਜੱਫੇ ਤੇ ਬਣਦਾ 5100। ਆਪਾਂ ਫਰਿਆਦ ਦਾ ਦਈਏ। ਪਟਾਕੇ ਪੈਣਗੇ, ਹਾਫ ਸਮੇਂ ਤੋਂ ਬਾਹਰ ਰਹਿੰਦੇ ਪਟਾਕੇ ਪੈਣਗੇ। ਆਹ ਇਹ ਨੰਨੀ ਕੱਟ ਪਿੰਡ ਵਾਲਾ ਮੈਦਾਨ ਦੇ ਵਿੱਚ ਪਾਉਂਦਾ ਰੇਡ, ਚਾਰ ਖਿਡਾਰੀ ਤਿਆਰ ਨੇ। ਫਰਿਆਦ ਸ਼ਕਰਪੁਰੀਆ ਏ, ਮਹਿਮਦ ਵਾਲੀਆ ਲਵਲੀ ਏ, ਨਾਲ ਵੇਖਦੇ ਕਿ ਭੰਡਾਲ ਦੋਨੇ ਵਾਲੇ ਸੋਨੀ ਦੇ ਵੀ ਚਰਚੇ ਨੇ, ਨਾਲ ਕਾਕਾ ਸ਼ਕਰਪੁਰੀਆ। ਫਰਿਆਦ, ਫਰਿਆਦ ਸਾਈਂ ਵੇ ਸਾਡੀ ਫਰਿਆਦ ਤੇਰੇ ਤਾਈਂ। ਇਸ ਵੇਲੇ ਨੌਜਵਾਨ ਗੱਭਰੂ ਕਰੂ ਕਮਾਲ, ਅਨੇਕਾਂ ਮੋਟਰਸਾਈਕਲਾਂ ਦਾ ਜੇਤੂ ਇਹ ਨੌਜਵਾਨ ਇਸ ਵੇਲੇ 2016 ਦੇ ਟੋਰਾਂਟੋ ਵਰਲਡ ਕੱਪ ਦਾ ਬੈਸਟ ਦਾ ਮੁੱਲ ਪਾ ਰਹੇ ਨੇ। ਆ ਫੜ ਬਈ ਨੌਜਵਾਨਾ, ਇਹ ਮਾਇਆ ਦੇ ਗੱਫੇ, ਕੁਲਵਿੰਦਰ ਸਿੰਘ ਜੀ ਮਾਨ। ਆ ਫੜੋ 200, 500 ਰੁਪਈਆ ਲਓ ਜੀ।
ਅਮਨ ਜੀ, ਇਧਰ ਸਾਡਾ ਵੀਰ ਸੁੱਖਾ।
ਹਾਂਜੀ, ਕਿੱਦਾਂ ਦੀ ਲੱਗੀ ਕਹਿੰਦੇ ਫਰਿਆਦ ਦੀ ਖੇਡ, ਕਮੈਂਟ ਕਰਕੇ ਜਰੂਰ ਦੱਸਿਓ। ਸਾਰੇ ਵੀਰ ਆਪਣੇ ਚੈਨਲ ਕਬੱਡੀ ਅਪਡੇਟ 2K ਨੂੰ ਜਰੂਰ ਸਬਸਕ੍ਰਾਈਬ।